Audio Jungle. Audio Jungle.
ਜ਼ਿਲ੍ਹਾ ਤਰਨਤਾਰਨ ਦੇ ਪਿੰਡ ਕਿਰਤੋਵਾਲ ਦੇ ਕਿਸਾਨ ਦੀ ਪੰਜ ਏਕੜ ਬੀਜੀ ਕਣਕ ਦੀ ਫਸਲ ਟਿੱਡੀ ਨੇ ਕੀਤੀ ਖਰਾਬ, ਕਿਸਾਨ ਯੂਨੀਅਨ ਨੇ ਕੀਤੀ ਮੁਆਵਜ਼ੇ ਦੀ ਮੰਗ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਨੂੰ ਬਰਬਾਦ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਨੂੰ ਬਰਬਾਦ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਰਾਜ ਏਕਤਾ ਗ੍ਰਾਂ ਜਥੇਬੰਦੀ ਦਾ ਮੈਂ ਬਲਾਕ ਪ੍ਰਧਾਨ ਹਾਂ ਜੀ। ਅੱਜ ਅਸੀਂ ਕਿਰਤੋਵਾਲ ਆਏ ਹਾਂ ਪਿੰਡ। ਇੱਥੇ ਸਾਡਾ ਇੱਕ ਕਿਸਾਨ ਬੜਾ ਹੀ ਮਾਤੜ ਜਿਹਾ ਕਿਸਾਨ ਹੈ, ਚਾਰ ਪੰਜ ਕਿੱਲੇ ਪੈਲੀ ਉਹਦੇ ਕੋਲ, ਤੇ ਉਹਨੇ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਖੇਤੀਬਾੜੀ ਅਫਸਰਾਂ ਨੇ ਆ ਕੇ ਆਖਿਆ ਵੀ ਅੱਗ ਨਹੀਂ ਲਾਉਣੀ ਤੁਸੀਂ, ਇਹਨੂੰ ਜ਼ੀਰੋ ਡਰਿਲ ਨਾਲ ਬੀਜੋ ਆਪਣੀ ਹੈਪੀ ਸੀਡਰ ਨਾਲ, ਤੇ ਇਹਦੇ 'ਚ ਕਣਕ ਬੜੀ ਹੁੰਦੀ ਆ, ਇਹਦਾ ਰੂੜੀ ਬੜੀ ਬਣਦੀ ਆ। ਤੇ ਉੱਤੋਂ ਸਰਕਾਰਾਂ ਵੀ ਇਹ ਗੱਲਾਂ ਦੀਆਂ ਵੀ ਪ੍ਰਦੂਸ਼ਣ ਆ ਜਿਹੜਾ ਜਾ ਕੇ ਤੇ ਕੋਈ ਭਗਵੰਤ ਮਾਨ ਦੀ ਪਤਾ ਨਹੀਂ ਭਰਜਾਈ ਹੈ ਜਾਂ ਭਤੀਹ ਆ ਕੇਜਰੀਵਾਲ ਦੇ ਘਰੋਂ, ਉਹਦੇ ਅੱਖਾਂ ਦੇ ਵਿੱਚ ਪੈਂਦਾ ਧੂੰਆਂ। ਹੈਰਾਨ ਆ ਵੀ ਇਹਨਾਂ ਨੇ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜਿਹੜਾ ਉਹ ਕਣਕ ਬੀਜੀ ਆ। ਆ ਤੁਸੀਂ ਪੱਤਰਕਾਰ ਟੀਮ ਨੇ ਵੇਖ ਲਈ ਆ ਵੀ ਪਹਿਲਾਂ ਤੇ ਉੱਗੀ ਨਹੀਂ ਗਈ, ਤੇ ਜੇ ਉੱਗੀ ਆ ਤੇ ਉਹਨੂੰ ਢਿੱਡ ਖਾ ਗਿਆ, ਪੈਲੀ ਵਿਹਲੀ ਪਈ ਆ। ਤੇ ਆਹ ਹਿਸਾਬ ਲਾ ਲਓ ਵੀ ਉੱਤੋਂ ਤਰੀਕ ਜਿਹੜੀ ਅੱਜ ਜਿਹੜੀ ਬਾਰ੍ਹਵਾਂ ਮਹੀਨਾ ਚੜ੍ਹਨ ਵਾਲਾ ਹੋ ਗਿਆ ਵਾ, ਤੇ ਪਹਿਲਾਂ ਸਾਡਾ ਝੋਨਾ ਜਿਹੜਾ ਉਹ ਨਹੀਂ ਵਿਕਿਆ, ਕੱਟ ਲਾ ਕੇ ਦੋ ਦੋ ਸੌ ਤਿੰਨ ਤਿੰਨ ਸੌ ਰੁਪਈਏ ਦਾ ਕੱਟ ਲਾ ਕੇ ਤੇ ਫਿਰ ਵਿਕਿਆ ਵਾ, ਉਹਦੇ 'ਚ ਮੌਚਰ ਜ਼ਿਆਦਾ ਆ ਗਿਆ। ਸਰਕਾਰਾਂ ਤੇ ਜਿਹੜੇ ਪ੍ਰਾਈਵੇਟ ਅਦਾਰੇ ਆ, ਜਿਨ੍ਹਾਂ ਨੂੰ ਆਪਾਂ ਕੋਆਪਰੇਟ ਘਰਾਣੇ ਕਹਿੰਦੇ ਆ, ਬਿਲਕੁਲ ਇੱਕ ਹੋ ਗਏ ਆ। ਕਿਸਾਨ ਨੂੰ ਇਹਨਾਂ ਨੇ ਮਾਰਨਾ ਸ਼ੁਰੂ ਕਰ ਦਿੱਤਾ। ਆ ਹੁਣ ਕਿਸਾਨ ਦੇ ਖੇਤਾਂ ਵਿੱਚ ਅਸੀਂ ਆਏ ਆ, ਬਿਲਕੁਲ ਹੀ ਕਣਕ ਜਿਹੜੀ ਉੱਗੀ ਮਾੜੀ ਮੋਟੀ ਉਹਨੂੰ ਢਿੱਡ ਖਾ ਗਿਆ, ਤੁਹਾਂ ਢਿੱਡ ਵੀ ਵਿਖਾਇਆ ਵਾ। ਹੁਣ ਇਹਦਾ ਕੋਈ ਵੀ ਹੱਲ ਨਹੀਂ ਰਹਿ ਗਿਆ। ਅਸੀਂ ਇਹਨੂੰ ਇਹੋ ਹੌਸਲਾ ਦੇਣ ਆਏ ਆ ਵੀ ਭਰਾ ਅਸੀਂ ਤੇਰੇ ਨਾਲ ਖੜੇ ਆ, ਜਿੰਨੀ ਜੋਗੇ ਹੈਗੇ ਆ। ਸਾਨੂੰ ਐਂ ਲੱਗਦਾ ਵੀ ਜਿੰਨਾ ਇਹ ਕਿਸਾਨ ਪਰੇਸ਼ਾਨ ਆ ਵੀ ਹੋ ਸਕਦਾ ਸੁਸਾਈਡ ਕਰ ਜੀ। ਤੇ ਸਰਕਾਰਾਂ ਨੇ ਸ਼ਰਮ ਲਾਈ ਹੋਈ ਆ ਤੇ ਵਿੱਚੇ ਭਗਵੰਤ ਮਾਨ ਨੇ, ਤੇ ਮੈਨੂੰ ਇਹ ਨਹੀਂ ਪਤਾ ਲੱਗਦਾ ਵੀ ਹੁਣ ਇੱਥੇ ਆਉਣ ਤੇ ਦੱਸਣ ਇਹ ਕਿਸਾਨ ਨੂੰ, ਜਾਂ ਤੇ ਇਹਦੇ ਕਿਸਾਨ ਦਾ ਮੁਆਵਜ਼ਾ ਦੇਣਾ ਤੇ ਕਣਕ ਨਿਕਲਣੀ ਆ ਪੰਤਾਲੀ ਚਾਲੀ ਹਜ਼ਾਰ ਦੀ, ਉਹਨੂੰ ਰੁਪਈਆ ਦੇ ਦਿੰਦੇ, ਪੈਲੀ ਵਿਹਲੀ ਪਈ ਰਹਿਣ ਦਿੰਦੇ ਆ। ਪਰ ਜਦੋਂ ਆਹ ਹਾਲਾਤ ਆ, ਕਿਸਾਨ ਜਾਊਗਾ ਕਿੱਧਰ ਨੂੰ? ਤੁਸੀਂ ਆਹ ਥੱਲੇ ਨੂੰ ਮਾੜਾ ਕੈਮਰਾ ਮਾਰ ਕੇ ਵੇਖੋ, ਕਿਤੇ ਇੱਕ ਦਾਣਾ ਮੈਨੂੰ ਵਿਖਾ ਦਿਓ ਕਣਕ ਦਾ, ਜਿਹੜੀ ਉੱਗੀ ਉਹ ਵੀ ਟਿੱਡ ਖਾ ਗਿਆ ਜੀ। ਤੇ ਹੁਣ ਇਹ ਕਰਨ ਤੇ ਕਰਨ ਕੀ, ਸਮਝ ਤੋਂ ਗੱਲ ਬਾਹਰ ਆ। ਸੜਕ ਦੇ ਲਾਗੇ ਹੋਣ ਦੇ ਕਰਕੇ ਡਰਦਿਆਂ ਇਹਨਾਂ ਨੇ ਅੱਗ ਵੀ ਨਹੀਂ ਲਾਈ, ਕਿਉਂਕਿ ਉਸੇ ਵੇਲੇ ਪੁਲਿਸ ਆ ਜਾਂਦੀ ਆ ਤੇ ਪੁਲਿਸ ਆ ਕੇ ਉਸੇ ਵੇਲੇ ਜੀਆਂ ਨੂੰ ਫੜ ਕੇ ਲੈ ਜਾਂਦੀ ਵੀ ਉਹ ਧਰ ਤੇ ਪਰਚਾ ਕਰਨਾ ਵਾ। ਕੋਈ ਸਮਝ ਤੋਂ ਗੱਲ ਤੋਂ ਗੱਲ ਬਾਹਰ ਆ ਵੀ ਇਹ ਸਰਕਾਰਾਂ ਕੀ ਕਰਦੀਆਂ ਕਿਸਾਨਾਂ ਦੇ ਨਾਲ ਤੇ ਕਿਸਾਨ ਜਾਣ ਤੇ ਜਾਣ ਕਿੱਧਰ ਨੂੰ। ਕੋਈ ਵੀ ਸਾਨੂੰ ਇਹਦਾ ਹੱਲ ਨਹੀਂ ਦੀਦਾ ਤੇ ਇਹਦੇ ਬਾਰੇ ਸਾਨੂੰ ਨਹੀਂ ਪਤਾ ਲੱਗਦਾ ਵੀ ਅਸੀਂ ਕੀ ਕਿਹੜੇ ਖੂਹ ਛਾਲ ਮਾਰਨੀ ਆ। ਸਾਨੂੰ ਕੀ ਇਹਦਾ ਰਿਜ਼ਲਟ ਜਿਹੜੇ ਜੋ ਹੋਈ ਜਾਂਦਾ ਸਾਡਾ, ਸਾਨੂੰ ਅਸੀਂ ਆਪ ਪਰੇਸ਼ਾਨ ਆ ਵੀ ਬਣਨਾ ਕੀ ਹੈ ਜੀ।
ਕਿ ਖੇਤੀਬਾੜੀ ਅਫਸਰ ਨਾਲ ਨਹੀਂ ਗੱਲ ਕੀਤੀ ਕਿ ਆਹ ਮੁਸ਼ਕਲ ਆ ਰਹੀ?
ਖੇਤੀਬਾੜੀ ਅਫਸਰ ਨਾਲ ਗੱਲ ਕੀਤੀ ਹੈ ਜੀ, ਉਹ ਆਂਦੇ ਆ ਵੀ ਇਹ ਹਾਈ ਕੋਰਟ ਦੀਆਂ ਹਦਾਇਤਾਂ ਵਾ।
ਹੂੰ।
ਤੇ ਮੈਂ ਕਿਹਾ ਵੀ ਸਾਨੂੰ ਹਾਈ ਕੋਰਟ ਵੱਲੋਂ ਫਿਰ ਗੋਲੀ ਮਰਵਾ ਦਿਓ ਕਿਸਾਨਾਂ ਨੂੰ। ਹੁਣ ਇਹ ਲਿਖ ਕੇ ਘੱਲੋ ਵੀ ਇਹਦਾ ਆ ਇਹਦਾ ਬਾਰੇ ਰਿਪੋਰਟਾਂ ਕਰਨਾ, ਭਗਵੰਤ ਮਾਨ ਜੀ ਨੂੰ ਦੱਸਣ ਜਾਂ ਸਰਕਾਰ ਨੂੰ ਦੱਸਣ ਜਾਂ ਹਾਈ ਕੋਰਟ ਦੇ ਵਿੱਚ ਇਹਦੀਆਂ ਵੀਡੀਓ ਪਹੁੰਚਾਉਣ ਵੀ ਇੱਥੇ ਕਿਸਾਨ ਕੀ ਕਰਨ। ਤੁਹਾਨੂੰ ਤਾਂ ਦਿੱਲੀ ਜਾ ਕੇ ਧੂੰਆਂ ਚੜ੍ਹ ਜਾਂਦਾ ਵਾ, ਸਾਡੇ ਪੰਜਾਬ ਵਾਲਾ ਤਾਂ ਕੋਈ ਧੂੰਏ ਦੇ ਨਾਲ ਅਜੇ ਤੱਕ ਮਰਿਆ ਨਹੀਂਗਾ, ਜਿਹੜੇ ਅਸੀਂ ਖੁਦ ਅੱਗ ਲਾਉਣੇ ਪੈਲੀਆਂ ਦੇ ਵਿੱਚ ਫਿਰਦੇ ਆ। ਇਹ ਦਿੱਲੀ ਜਾ ਕੇ ਕਿਉਂ ਸਾਡਾ ਧੂੰਆਂ ਚੜ੍ਹ ਜਾਂਦਾ, ਉੱਧਰੋਂ ਪਾਕਿਸਤਾਨ ਪਿੱਟੀ ਜਾਂਦਾ ਵਾ ਵੀ ਸਾਡੇ ਧੂੰਆਂ ਆਉਂਦਾ ਪੰਜਾਬ ਦਾ। ਇਹ ਦੱਸਣ ਵੀ ਧੂੰਆਂ ਲਹਿੰਦੇ ਨੂੰ ਜਾਂਦਾ ਕਿ ਚੜ੍ਹਦੇ ਨੂੰ ਜਾਂਦਾ, ਪਹਿਲਾਂ ਸਾਨੂੰ ਇਹ ਤੇ ਦੱਸ ਲੈਣ ਵੀ ਇਹ ਧੂੰਆਂ ਜਿਹੜਾ ਉਹ ਕਿੱਧਰ ਨੂੰ ਜਾਂਦਾ ਵਾ। ਇਹਨਾਂ ਦੀਆਂ ਤਾਂ ਗੱਲਾਂ ਗਾਂਹ ਜੀ ਕਰਦੇ ਵੀ ਇੱਕ ਕਿਸਾਨ ਨੂੰ ਆ ਕੇ ਖੇਤੀਬਾੜੀ ਅਫਸਰ ਆਉਣ, ਸਰਕਾਰੀ ਬੰਦੇ ਆਉਣ ਤੇ ਇਹਦਾ ਹਾਲਾਤ ਵੇਖਣ ਵੀ ਇਹਦੇ ਕੀ ਬਣ ਗਏ ਤੇ ਇਹਨੂੰ ਕਰਨਾ ਕੀ ਆ। ਘੱਟ ਤੋਂ ਘੱਟ ਚਾਲੀ ਪੰਜਾਹ ਹਜ਼ਾਰ ਰੁਪਏ ਇਹਨੂੰ ਕਿੱਲੇ ਦਾ ਦੇ ਕੇ ਇਹਨੂੰ ਮੁਆਵਜ਼ਾ ਦੇਣ। ਅਸੀਂ ਪੈਲੀ ਇਸ ਤਰ੍ਹਾਂ ਪਈ ਰਹਿਣ ਦਿੰਦੇ ਹਾਂ। ਅਸੀਂ ਇਹ ਕਿਸਾਨ ਦੇ ਨਹੀਂ ਇਹਨੇ ਸਾਰੇ ਪੰਜਾਬ ਦੀ ਪੈਲੀ ਅਸੀਂ ਇਸ ਤਰ੍ਹਾਂ ਪਈ ਰਹਿਣ ਦਿੰਦੇ, ਅਸੀਂ ਪਰਾਲੀ ਨਹੀਂ ਸਾੜਦੇ, ਪਰ ਸਾਨੂੰ ਕਣਕ ਦਾ ਮੁਆਵਜ਼ਾ ਦੇ ਦੇਣ, ਚਾਹੇ ਸਾਨੂੰ ਦੱਸਣ ਵੀ ਅਸੀਂ ਕਰਨਾ ਕੀ ਆ, ਸਾਡਾ ਕਿੱਤਾ ਕੀ, ਅਸੀਂ ਜਾਈਏ ਕਿੱਧਰ ਨੂੰ।
ਗੁਰਪ੍ਰੀਤ ਸਿੰਘ, ਅ, ਪੱਟੀ ਬਲਾਕ ਬਲਾਕ ਪ੍ਰੈਸ ਸਕੱਤਰ।
ਕਿਹੜੇ ਵਿਸ਼ੇ ਤੇ ਪ੍ਰਧਾਨ ਜੀ ਇੱਥੇ ਇਕੱਠੇ ਹੋਏ?
ਇਕੱਠੇ ਆ, ਕਿਸਾਨ ਵੀਰ ਦੀ ਸਾਰੀ ਫਸਲ ਬਰਬਾਦ ਹੋ ਗਈ ਆ ਜਿਹੜੀ ਕਣਕ ਬੀਜੀ ਸੀ, ਤੇ ਟਿੱਡ ਬਹੁਤ ਜ਼ਿਆਦਾ ਵਾ।
ਹੂੰ।
ਦੇਖੋ ਜਿੱਦਾਂ ਟਿੱਡ ਬਹੁਤ ਜ਼ਿਆਦਾ ਵਾ ਤੇ ਕਣਕ ਖਾ ਗਿਆ ਤਕਰੀਬਨ ਸਾਰੀ ਇਹ।
ਸੁੰਡੀ ਪੈ ਗਈ ਪੂਰੀ।
ਸੁੰਡੀ ਸੁੰਡੀ ਵੀ ਆ, ਟਿੱਡ ਟਿੱਡ ਬਹੁਤ ਜ਼ਿਆਦਾ ਮਤਲਬ ਨੁਕਸਾਨ ਕੀਤਾ ਵਾ ਵੀ ਸਾਈਡਾਂ ਤੇ ਹੀ ਆ ਕਣਕ ਥੋੜ੍ਹੀ ਥੋੜ੍ਹੀ ਹਰੀ ਜਿਹੜੀ ਹੋਈ ਆ, ਬਾਕੀ ਜਿਹੜੀ ਵਿੱਚ ਆ ਉਹ ਤੇ ਇੱਕ ਕਿਤੇ ਦਾਣਾ ਵੀ ਨਹੀਂ ਦਿਖਦਾ ਕਣਕ ਦਾ। ਤੇ ਵਿਚਾਰਾ ਬਹੁਤ ਟੈਨਸ਼ਨ ਦੇ ਵਿੱਚ, ਡਿਪਰੈਸ਼ਨ ਦੇ ਵਿੱਚ ਹੀ ਤੇ ਬੜਾ ਦੁੱਖ ਆਇਆ ਮੇਰੇ ਕੋਲ ਤੇ ਕਹਿੰਦਾ ਵੀ ਮੇਰਾ ਜੀਅ ਕਰਦਾ ਮੈਂ ਮਰ ਜਾਂ, ਵੀ ਇਹੋ ਜਿਹਾ ਹਾਲਾਤ ਬਣੇ ਪਏ ਇਹਦੇ। ਆਪਣੇ ਪਿੰਡ ਕਿਰਤੋਵਾਲ ਦਾ ਇਹ ਕਿਸਾਨ ਆ ਤੇ ਅ, ਮੇਜਰ ਸਿੰਘ, ਤੇ ਇੱਥੇ ਪੰਪ ਦੇ ਲਾਗੇ ਇਹਨਾਂ ਦੀ ਬੈਕ ਆ, ਸੜਕ ਦੇ ਉੱਤੇ ਵੱਡੇ ਹਾਈਵੇ ਤੇ। ਤੇ ਵਿਚਾਰਾ ਬਹੁਤ ਦੁਖੀ ਸੀ, ਬੜਾ ਅਪਸੈਟ ਜਿਹਾ ਸੀ, ਕਹਿੰਦਾ ਜੀ ਕੋ- ਨਾ ਕੋਈ ਆੜ੍ਹਤੀਆ ਪੈਸੇ ਦੇਣੇ ਆ, ਕਿਉਂਕਿ ਅਗਲੇ ਬੰਨੇ ਫਸਲ ਨਹੀਂ ਕੋਈ ਦਿਖਣ ਦੀ, ਤੇ ਮੈਂ ਕਿੱਧਰ ਜਾਵਾਂ। ਇਹੋ ਹੀ ਆ ਵੀ ਇਹਦਾ ਜਿਹੜਾ ਅ, ਜਿੱਦਣ ਇਹਨੇ ਵਿੱਚ ਮੈਨੂੰ ਦੱਸਣ ਦਿਆ, ਇਹ ਕਹਿੰਦਾ ਵੀ ਦਸ ਹਜ਼ਾਰ ਰੁਪਈਆ ਤੇ ਮੇਰਾ ਹੈਪੀ ਸੀਡਰ ਵਾਲਾ ਅ, ਕਿਰਾਈ ਦਾ ਲੈ ਗਿਆ ਅ, ਪੰਜਾਂ ਕਿੱਲਿਆਂ ਦਾ, ਤੇ ਅ, ਬੀਜ ਜਿਹੜਾ ਸੀ ਅ, ਮਹਿੰਗਾ ਵੀ ਚਲੋ ਚੰਗਾ ਆਪਦੇ ਵੱਲੋਂ ਕੋਸ਼ਿਸ਼ ਕਰਦਾ ਕਿਸਾਨ, ਸਤਾਰਾਂ ਸਤਾਰਾਂ ਸੌ ਦੇ ਇਹਨੇ ਗੱਟੇ ਲਿਆ ਕੇ ਚਲੋ ਉਹ ਬੀਜੇ, ਉਹ ਵੀ ਖਰਚਾ ਇਹਦਾ ਗਿਆ। ਤੇ ਹੁਣ ਗਾਂਹ ਗਾਂਹ ਇਹਨੇ ਕਿੱਥੋਂ ਵਿਚਾਰੇ ਨੇ ਕਣਕ ਬੀਜਣੀ ਆ, ਕਿਉਂਕਿ ਖਰਚਾ ਤੇ ਅੱਗੇ ਇਹਦਾ ਅ, ਬਹੁਤ ਆ ਗਿਆ। ਫੜ ਤੜ ਕੇ ਡਾਈ ਡੂਈ ਤੁਹਾਨੂੰ ਪਤਾ ਹੀ ਆ ਵੀ ਕ- ਕੀ ਮੁਸ਼ਕਲਾਂ ਆਉਂਦੀਆਂ, ਵੀ ਡਾਈ ਵੀ ਨਹੀਂ ਅ, ਉਪਲਬਧ ਹੁੰਦੀ ਕਿਤੇ ਵੀ।
ਪੰਜ ਹਜ਼ਾਰ ਰੁਪਏ ਦਾ ਖਰਚਾ ਪਈ ਜਾਂਦਾ।
ਪੰਜ ਹਜ਼ਾਰ ਰੁਪਈਆ ਖਰਚਾ ਪੈਣ ਦਿਆ ਜੀ।
ਆਪਣਾ ਕਿਹੜਾ ਪਿੰਡ ਆ?
ਕੇਵਲ ਸਿੰਘ ਜੀ। ਕਿਰਤੋਵਾਲ ਕਲਾਂ ਜੀ।
ਕੀ ਮਸਲਾ ਜਿਹੜਾ ਇਕੱਠੇ ਹੋਏ ਆ?
ਮਸਲਾ ਵੀਰ ਜੀ, ਮੇਰੇ ਕੋਲ ਪੰਜ ਕਿੱਲੇ ਪਈ ਦੇ ਆ।
ਹੂੰ।
ਮੈਂ ਕਿਰਾਏ ਤੇ ਸੁਪਰ ਫੀਡਰ ਲਿਆਂਦਾ ਸੀ ਤੇ ਰਾਤ ਕਣਕ ਕੇਰਨੇ ਆ ਤੇ ਦਾਣੇ ਲਾਉਣ ਲੱਗਿਆ, ਉੱਥੇ ਤਰੇਲ ਪਈ ਸੀ ਤੇ ਅਚਾਨਕ ਸੁਪਰ ਫੀਡਰ ਦੇ ਵਿੱਚ ਜਾ ਪਿਆ ਤੇ ਮੇਰੀ ਮੌਤ ਹੋ ਚੱਲੀ ਆ। ਵੇਖੋ ਤੁਸੀਂ ਲੱਤ ਦੇਖ ਲਓ, ਆਹ ਵੇਖ ਲਓ।
ਹੂੰ।
ਤੇ ਕੀ ਕਰੀਏ ਦੱਸੋ, ਅਸੀਂ ਪੰਜਾਂ ਕਿੱਲਿਆਂ ਦਾ ਕਿੱਥੋਂ ਦਸ ਲੱਖ ਤੇ ਸੰਦ ਲੈ ਆਵਾਂਗੇ?
ਹੁਣ ਕੀ ਮਸਲਾ ਕੀ ਹੋਣਾ?
ਮਸਲਾ ਕੀ ਵੀ ਸਰਕਾਰਾਂ ਸਾਨੂੰ ਵੀਹ ਦਿਨ ਝੋਨਾ ਹੀ ਪਹਿਲਾਂ ਲਾਉਣ ਦੇਣਾ ਤੇ ਆਹ ਕੰਮ ਸਾਡਾ ਪਵੇ ਹੀ ਨਾ, ਲੈਣਾ ਸਾਣ ਦੇਣਾ ਤੇ ਫਿਰ ਵੀ ਸਾਡਾ ਕੋਈ ਮਸਲਾ ਹੱਲ ਹੋ ਜੇ।
ਲੈਣਾ ਸਾੜ ਦਿੰਦੇ ਨੇ।
ਹੁਣ ਸੁੰਡੀ ਵੀ ਖਾਈ ਜਾਂਦਾ ਟੇਡਾ। ਵੇਖੋ, ਕਿਸਾਨ ਦੀ ਪੰਜ ਕਿੱਲੇ ਪੈਲੀ ਆ, ਮੇਰੀ ਪੰਜ ਕਿੱਲੇ ਆ ਤੇ ਖਤਮ ਹੋ ਚੁੱਕੀ ਆ।
ਦੁਪਹਿਰੇ ਸਾਰੀ ਧੂੰਆਂ ਨਹੀਂ ਹੁੰਦਾ।
ਤੇ।
ਅ- ਦੁਬਾਰਾ ਇਹ ਧੂੰਆਂ ਵੀ ਨਹੀਂ ਹੁੰਦਾ। ਮੰਗ ਸ- ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕਰਦੇ ਅਸੀਂ ਇਹਦੀ। ਆ ਵੇਖ ਲਓ, ਪੰਜ ਕਿੱਲੇ ਪੈਲੀ ਆ, ਕਿੰਨਾ ਖਰਚਾ ਆ ਗਿਆ ਤੇ।